ਤੇ ਮੁਸ਼ਕਲ ਤੁਹਾਨੂੰ ਆ, ਤੁਸੀਂ ਨਾਨਕ ਹੋਸੀ ਭੀ ਤੱਕ ਪੜ੍ਹ ਰਹੇ ਆ।
ਬਿਲਕੁਲ ਜੀ, ਬਿਲਕੁਲ।
ਨਾ ਮੁਸ਼ਕਲ ਮੈਨੂੰ ਆ ਕੋਈ। ਮੁਸ਼ਕਲ ਕੀ ਹੈ, ਜਿਹੜਾ ਬੰਦਾ ਤੀਜਾ ਬੰਦਾ ਖੜ੍ਹਾ।
ਬਿਲਕੁਲ।
ਸੰਗਤ ਨੂੰ ਮੁਸ਼ਕਲ, ਉਹ ਦੁਬਿਧਾ ਵਿੱਚ ਪੈ ਜਾਂਦੀ, ਭਾਈ ਸਾਹਿਬ ਜੀ, ਅਸੀਂ ਮੂਲ ਮੰਤਰ ਕਿੱਥੋਂ ਤੱਕ ਪੜ੍ਹੀਏ? ਉਹ ਕਹਿੰਦੇ ਜੀ ਨਾਨਕ ਹੋਸੀ ਭੀ ਤੱਕ ਪੜ੍ਹੀਏ ਕਿ ਜਾਂ ਅਸੀਂ ਗੁਰਪ੍ਰਸਾਦ ਤੱਕ ਪੜ੍ਹੀਏ।
ਬਿਲਕੁਲ ਜੀ, ਬਿਲਕੁਲ।
ਜੇ ਤੁਸੀਂ ਉੱਥੇ ਇਹ ਕਹਿੰਦੇ ਜੀ ਗੁਰਪ੍ਰਸਾਦ ਤੱਕ ਪੜ੍ਹੋ, ਤੇ ਜਿਹੜੇ ਨਾਨਕ ਹੋਸੀ ਭੀ ਤੱਕ ਨਾਲ ਜੁੜੇ ਉਹ ਲੜ ਪੈਂਦੇ ਉੱਥੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਔਰ ਭਾਈ ਸਾਹਿਬ ਜੀ, ਇੱਕ ਗੱਲ ਹੋਰ ਮੈਂ ਕਹਾਂ, ਇਹ ਮੁਸ਼ਕਲਾਂ ਮੈਨੂੰ ਲੱਗਦਾ ਵੀ ਸਾਡੇ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਨੇ,
ਹਾਂਜੀ, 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 ਹਾਂਜੀ,
ਜਿਹੜੇ ਸਾਡੇ ਪ੍ਰਚਾਰਕ ਸਾਹਿਬਾਨ ਨੇ, ਉਹਨਾਂ ਨੂੰ ਵੀ ਬਹੁਤ ਵੱਡੀਆਂ ਆਉਂਦੀਆਂ ਨੇ।
ਬਿਲਕੁਲ।
ਕਿਉਂਕਿ ਜਦੋਂ ਅਸੀਂ ਉੱਥੋਂ ਦੀਆਂ ਪ੍ਰਬੰਧਕ ਕਮੇਟੀਆਂ ਦਾ ਜ਼ਿਕਰ ਕਰਦੇ ਹਾਂ, ਪ੍ਰਬੰਧਕ ਕਮੇਟੀਆਂ ਕਹਿੰਦੀਆਂ ਨੇ ਜੀ ਤੁਸੀਂ ਨਾਨਕ ਹੋਸੀ ਭੀ ਤੱਕ ਪੜ੍ਹੋ।
ਹਾਂਜੀ, ਹਾਂਜੀ।
ਬੰਦੇ ਨੂੰ ਭਲਾ ਕਲੀਅਰ ਗੁਰਪ੍ਰਸਾਦ ਤੱਕ ਹੋਵੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਜੇ ਉਹ ਬੰਦਾ ਮੰਨ ਲਓ ਗੁਰਪ੍ਰਸਾਦ ਤੱਕ ਨਹੀਂ ਪੜ੍ਹਦਾ ਗਾ, ਫਿਰ ਮੁਸ਼ਕਲ ਪਤਾ ਕੀ ਹੋਣੀ? ਉਹਨੂੰ ਕਹਿਣਾ ਜੀ ਤੁਸੀਂ ਛੁੱਟੀ ਕਰ ਜਾਓ।
ਹਾਂਜੀ, ਹਾਂਜੀ।
ਜੇ ਹੁਣ ਉਹ ਬੰਦਾ ਮੰਨ ਲਓ ਗੁਰਪ੍ਰਸਾਦ ਤੱਕ ਪੜ੍ਹ ਰਿਹਾ ਤਾਂ ਉਹ ਨਾਨਕ ਹੋਸੀ ਪੀ ਵਾਲੇ ਕਹਿਣਗੇ, ਨਹੀਂ ਜੀ ਭਾਈ ਜੀ, ਤੁਸੀਂ ਤੁਸੀਂ ਇੱਥੋਂ ਤੱਕ ਪੜ੍ਹੋ।
ਇੱਥੋਂ ਤੱਕ ਪੜ੍ਹੋ। ਜੀ, ਜੀ, ਜੀ।
ਇਹ ਮੁਸ਼ਕਲ ਸਾਡੀ